ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਵਾਲਾ ਜਿਹੜਾ ਵਲੌਗ ਹੈਗਾ ਉਹ ਮੇਰੇ ਖਿਆਲ ਨਾਲ ਆਪਣੇ ਲਈ ਘੱਟ ਹੈਗਾ ਤੇ ਅੱਜ ਕੱਲ੍ਹ ਦੀਆਂ ਜਿਹੜੀਆਂ ਯੰਗ ਕੁੜੀਆਂ ਨੇ ਨਾ, ਨਵੀਂ ਜਨਰੇਸ਼ਨ ਹੈਗੀ ਆ, ਉਹਨਾਂ ਲਈ ਆ, ਉਹਨਾਂ ਦੇ ਕੰਮ ਦਾ ਹੈਗਾ। ਕਿਉਂਕਿ ਮੈਨੂੰ ਪਤਾ ਹੈ ਕਿ ਜਿਹੜੀਆਂ ਭੈਣਾਂ ਮੇਰੇ ਵਰਗੀਆਂ ਨੇ ਉਹਨਾਂ ਨੂੰ ਤਾਂ ਸਾਰੇ ਹੀ ਕੰਮ ਆਉਂਦੇ ਨੇ, ਕਿਉਂਕਿ ਅਸੀਂ ਨੱਬੇ ਤੋਂ ਪਹਿਲਾਂ ਦੇ ਜੰਮੇ ਆ, ਅਸੀਂ ਅੱਸੀ ਤੋਂ ਵੀ ਪਹਿਲਾਂ ਦੇ ਜੰਮੇ ਆ। ਜਿਹੜੇ ਨੱਬੇ ਤੋਂ ਪਹਿਲਾਂ ਦੇ ਜੰਮੇ ਆ ਉਹਨਾਂ ਨੂੰ ਵੀ ਸਾਰੇ ਕੰਮ ਆਉਂਦੇ ਨੇ, ਨੱਬੇ ਤੋਂ ਬਾਅਦ ਦੇ ਜੰਮਿਆਂ ਨੂੰ ਜਿਹੜੇ ਕੰਮ ਹੈ ਘੱਟ ਆਉਂਦੇ ਨੇ, ਹਨਾ, ਘਰ ਦੇ ਘਰੇਲੂ ਕੰਮ। ਵੀ ਅਸੀਂ ਪੜ੍ਹਦੇ ਹਾਂ, ਕੁਛ ਤਾਂ ਮਾਵਾਂ ਨੇ ਥੋੜ੍ਹਾ ਜਿਹਾ ਐਵੇਂ ਕਰ ਲਿਆ ਕਿ ਕੁੜੀਆਂ ਤੋਂ ਕੰਮ ਨਹੀਂ ਕਰਾਉਣਾ, ਕਰਾਉਂਦੀਆਂ ਹੀ ਨਹੀਂ ਹੈਗੀਆਂ, ਤੇ ਚਲੋ ਸਾਰੀ ਉਮਰ ਕੰਮ ਹੀ ਕਰਨਾ, ਸਾਰੀ ਉਮਰ ਕੰਮ ਹੀ ਕਰਨਾ। ਜੇ ਸਾਰੀ ਉਮਰ ਕੰਮ ਕਰਨਾ ਹੈ ਤੇ ਜੇ ਹੁਣ ਵੀ ਕਰ ਲੈਣਗੀਆਂ ਤਾਂ ਵੀ ਕੀ ਹੋ ਜਾਊਗਾ। ਤੇ ਕੰਮ ਕਰਨਾ ਕੋਈ ਬੁਰਾਈ ਥੋੜ੍ਹੀ ਹੈ, ਵੀ ਕੰਮ ਨਾਲ ਕੋਈ ਘਸ ਥੋੜ੍ਹੀ ਜਾਵਾਂਗੇ ਜਾਂ ਕੰਮ ਨਾਲ ਕੋਈ ਕਮਜ਼ੋਰ ਥੋੜ੍ਹੀ ਹੋ ਜਾਂਗੇ ਆਪਾਂ, ਹਨਾ। ਤੇ ਇਸ ਕਰਕੇ ਮਾਵਾਂ ਕੰਮ ਕਰਾਉਂਦੀਆਂ ਹੀ ਨਹੀਂ ਹੈਗੀਆਂ, ਤੇ ਜਦੋਂ ਕਰਾਉਣਾ ਹੀ ਨਹੀਂ ਹੈਗਾ ਤੇ ਕੁੜੀਆਂ ਨੂੰ ਕੰਮ ਆਊਗਾ ਕਿੱਥੋਂ। ਤੇ ਅੱਜ ਕੱਲ੍ਹ ਰੋਟੀ ਤੱਕ ਨਹੀਂ ਪਕਾਉਣੀ ਆਉਂਦੀ, ਬਹੁਤ ਘੱਟ ਮਾਵਾਂ ਰਹਿ ਗਈਆਂ ਜਿਹੜੀਆਂ ਆਪਣੀਆਂ ਕੁੜੀਆਂ ਤੋਂ ਜਾਂ ਮੁੰਡਿਆਂ ਤੋਂ ਕੰਮ ਕਰਾਉਂਦੀਆਂ ਨੇ। ਤੇ ਜਦੋਂ ਸਾਡਾ ਟਾਈਮ ਸੀ ਪੜ੍ਹਦੇ ਤਾਂ ਦੇਖੋ ਅਸੀਂ ਵੀ ਸੀਗੇ, ਹੁਣ ਕਹਿ ਦਿੰਦੇ ਨੇ ਜੀ ਉਦੋਂ ਦੀ ਪੜ੍ਹਾਈ ਤੇ ਹੁਣ ਦੀ ਪੜ੍ਹਾਈ ਦਾ ਫਰਕ ਹੈ, ਤੇ ਚਲੋ ਫਰਕ ਹੈਗਾ ਵੀ ਹੈ ਥੋੜ੍ਹਾ ਬਹੁਤਾ, ਤੇ ਪਰ ਫਿਰ ਵੀ ਮਾਂ-ਬਾਪ ਕੰਮ ਕਰਾਉਂਦੇ ਸੀਗੇ ਅੱਗੇ। ਸਾਡੇ ਤੋਂ ਤਾਂ ਬੀਬੀ ਨੇ ਜੀ ਬਹੁਤ ਜ਼ਿਆਦਾ ਕੰਮ ਕਰਾਇਆ ਹੈਗਾ, ਸਾਨੂੰ ਤਾਂ ਬੀਬੀ ਵਿਹਲੇ ਨਹੀਂ ਸੀ ਰਹਿਣ ਦਿੰਦੀ। ਤੇ ਮਤਲਬ ਕਿ ਬੀਬੀ ਸਾਡੇ ਤੋਂ, ਬੀਬੀ ਕੀ ਸਾਰੀਆਂ ਹੀ ਮਾਵਾਂ ਉਦੋਂ ਕੰਮ ਕਰਾਉਂਦੀਆਂ ਹੁੰਦੀਆਂ ਸੀਗੀਆਂ, ਤਾਂ ਆਪਣੇ ਵਰਗੀਆਂ ਭੈਣਾਂ ਨੂੰ ਤਾਂ ਸਾਰੀਆਂ ਨੂੰ ਸਾਰੇ ਕੰਮ ਆਉਂਦੇ ਨੇ। ਪਰ ਅੱਜ ਕੱਲ੍ਹ ਦੀਆਂ ਕੁੜੀਆਂ ਦੇ ਵਿੱਚ ਇਹ ਡਰੋਬੈਕ ਹੈਗਾ। ਤੇ ਜੇ ਉਹਨਾਂ ਨੂੰ ਕਿਹਾ ਜਾਵੇ ਰੋਟੀ ਬਣਾ ਲਓ, ਬਹੁਤ ਘੱਟ ਕੁੜੀਆਂ ਜਿਨ੍ਹਾਂ ਨੂੰ ਰੋਟੀ ਬਣਾਉਣੀ ਆਉਂਦੀ ਆ, ਹਨਾ। ਤੇ ਜੇ ਆਲੂ ਵਾਲੇ ਪਰੌਂਠੇ ਬਣਾਉਣੇ ਆਉਣ ਫਿਰ ਤਾਂ ਮੇਰੇ ਖਿਆਲ ਉਹਨਾਂ ਲਈ ਹੋਰ ਵੀ ਜ਼ਿਆਦਾ ਔਖਾ ਹੈਗਾ ਕੰਮ। ਸੋ ਅੱਜ ਆਪਾਂ ਜਿਹੜਾ ਵਲੌਗ ਲੈ ਕੇ ਆਏ ਆ ਨਾ ਆਲੂ ਵਾਲੇ ਪਰੌਂਠਿਆਂ ਦਾ, ਉਹ ਅੱਜ ਕੱਲ੍ਹ ਦੀਆਂ ਕੁੜੀਆਂ ਵਾਸਤੇ ਹੈਗਾ ਕਿ ਪਰੌਂਠੇ ਖਾਣੇ ਹੋਣ ਤੇ ਘਰ 'ਚ ਕੋਈ ਬਣਾਉਣ ਵਾਲਾ ਨਾ ਹੋਵੇ, ਤੇ ਫਿਰ ਇਹ ਨਾ ਹੋਵੇ ਕਿ ਉਹ ਤਰਸੀ ਜਾਣ ਜਾਂ ਘਰ 'ਚ ਮਹਿਮਾਨ ਆ ਜਾਣ, ਪਰੌਂਠੇ ਬਣਾਉਣੇ ਪੈ ਜਾਣ, ਤਾਂ ਪਰੌਂਠੇ ਕਿਵੇਂ ਬਣਾਈਏ ਆਪਾਂ। ਚਲੋ ਆਪਾਂ ਕਿਚਨ 'ਚ ਚੱਲਦੇ ਹਾਂ, ਫਿਰ ਦੱਸਦੇ ਹਾਂ ਇਹਨਾਂ ਕੁੜੀਆਂ ਨੂੰ ਕਿ ਪਰੌਂਠੇ ਕਿਵੇਂ ਬਣਾਈਦੇ ਆ। ਲਓ ਜੀ, ਵਿੱਚੋਂ ਆਪਣਾ ਕੈਮਰਾ ਬੰਦ ਹੋ ਗਿਆ ਸੀ ਤੇ ਇਸ ਕਰਕੇ ਥੋੜ੍ਹਾ ਜਿਹਾ ਆਟਾ ਗੁੰਨਿਆ ਗਿਆ ਸੀ। ਹੁਣ ਮੈਂ ਦੁਬਾਰਾ ਤੁਹਾਨੂੰ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਕਰਕੇ ਆਪਾਂ ਆਪਣਾ ਆਟਾ ਜਿਹੜਾ ਉਹ ਗੁੰਨ ਲੈਣਾ। ਗੁੰਨਣਾ ਨਹੀਂ ਹੈਗਾ ਆਟਾ, ਘੋਲਣਾ ਹੀ ਆਟਾ ਤਾਂ, ਗੁੰਨਣ ਦਾ ਤਾਂ ਕੰਮ ਹੀ ਨਹੀਂ ਹੈ ਇਹਦੇ 'ਚ।
ਨਹੀਂ ਹੁਣ ਲਾ ਤਾ ਫਰਿੱਜ 'ਚ ਕਿ ਐਂ ਪਏ ਰਹਿਣ?
ਬੀਬੀ ਨੂੰ ਪੁੱਛ,
ਬਾਹਲੇ ਕੀੜੇ ਜਿਹੇ ਪੈ ਗਏ
ਬਾਹਲੇ ਤਾਂ ਨਹੀਂ ਹੈ, ਥੋੜ੍ਹੇ ਪਏ।
ਲਾਲ ਹੋ ਗਏ। ਹੈਂ ਬੀਬੀ?
ਲਓ ਜੀ, ਇਸ ਤਰੀਕੇ ਨਾਲ ਨਾ ਆਪਾਂ ਆਟਾ ਜਿਹੜਾ ਉਹ ਪਤਲਾ ਕਰ ਲੈਣਾ, ਕਿਉਂਕਿ ਇਹਦੇ ਵਿੱਚ ਹਜੇ ਆਪਾਂ ਆਲੂ ਵੀ ਪਾਉਣੇ ਆ ਜਿਹੜੇ ਬੋਇਲ ਕੀਤੇ ਆ।
ਆਪਣਾ ਜਿਹੜਾ ਇਹ ਆਟਾ ਸੀਗਾ, ਉਹ ਬਹੁਤ ਆਪਾਂ ਪਤਲਾ ਕਰ ਲਿਆ ਸੀ, ਤੇ ਇਹ ਨਾ ਆਪਣੇ ਕੁੰਡੇ ਘੋਟੇ ਦੇ ਵਿੱਚ ਕੁੱਟੇ ਨੇ ਸੰਦੀਪ ਨੇ, ਆਲੂ ਬੋਇਲ ਕਰੇ ਸੀਗੇ ਆਪਾਂ ਚਾਰ ਕੁ ਆਲੂ।
ਠੀਕ ਆ ਵੀ ਉਨੀ ਠੀਕ ਦੁੱਧ
ਆਹ ਲੈ ਫੜ, ਦੁਪਹਿਰੇ ਸਰ ਜੂਗਾ, ਧੋ ਦੀ ਇਹਨੂੰ। ਇੱਕ ਨਾ ਮੈਨੂੰ ਚਮਚ ਵੀ ਦੇ ਦੇ,
ਉੱਧਰ ਵੀ ਪਏ ਦੋ ਚਮਚੇ।
ਲੈ ਫੜਾ ਮੈਨੂੰ। ਮੈਂ ਇਹਦੇ ਵਿੱਚ ਨਾ ਨਮਕ ਮਿਰਚ ਪਾ ਲੈਨੇ ਆਪਾਂ, ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਲੈਣਾ ਕੁੜੀਓ, ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ ਕੁੜੀਓ। ਅੱਜ ਕੁੜੀਆਂ ਲਈ ਵਲੌਗ ਹੈ ਜੀ ਇਹ। ਕੁੜੀਆਂ ਤਾਂ ਅੱਜ ਕੱਲ੍ਹ ਤੇਜ਼ ਹੀ ਨਮਕ ਮਿਰਚ ਖਾਂਦੀਆਂ ਨੇ, ਪਰ ਅਸੀਂ ਨਹੀਂ ਨਾ ਖਾਂਦੇ, ਅਸੀਂ ਕੁੜੀਆਂ ਨੂੰ ਥੋੜ੍ਹੀ ਖਵਾਉਣਾ। ਤੇ ਥੋੜ੍ਹਾ ਜਿਹਾ ਇੱਥੋਂ ਜੀਰਾ ਵੀ ਫੜਾ ਦੇ ਮੈਨੂੰ, ਜਮੈਣ ਵੀ ਫੜਾ ਦੇ, ਸਾਰਾ ਕੁਝ ਪਾਉਣਾ ਇਹਦੇ ਵਿੱਚ ਆਪਾਂ।
ਜਮੈਣ ਜਮੈਣ ਆ ਇੱਥੇ ਤਾਂ ਜਮੈਣ ਹੈ ਨਹੀਂ ਮੈਨੂੰ ਲੱਗਦਾ।
ਲਿਆ। ਲਓ ਜੀ, ਥੋੜ੍ਹਾ ਜਿਹਾ ਆਪਾਂ ਪਾਤਾ ਇਹਦੇ ਵਿੱਚ ਜੀਰਾ। ਉੱਬਲ ਗਿਆ ਸੀ ਦੁੱਧ ਤੇਰਾ।
ਮੈਂ ਤਾਨੇ ਤਾਂ ਜਾਂਦੀ ਨਹੀਂ ਸੀ ਕੋਈ।
ਤਾਨੇ ਤੇ ਜਾਂਦੀ ਨਹੀਂ। ਆ ਲੈ ਤਾਨੇ, ਜਮੈਣ ਇੱਥੇ ਹੈ।
ਜਮੈਣ ਤਾਂ ਦਿਖ ਨਹੀਂ ਰਹੀ, ਬੀਬੀ ਦੀ ਰੱਖੀ ਹੋਊ। ਇੱਥੇ ਤਾਂ ਹੈ ਨਹੀਂ।
ਚਲੋ ਆਹ ਫੜੋ, ਉੱਥੇ ਹੋਊਗੀ, ਉਹ ਉੱਥੇ ਮੈਨੂੰ ਲੱਗ ਰਹੀ ਹੈ ਬਈ ਉੱਥੇ ਕਿਸੇ ਡੱਬੀ 'ਚ।
ਆਹ ਲੱਗਦੀ ਆਹ।
ਲਓ ਵੀ ਕੁੜੀਓ, ਥੋੜ੍ਹੀ ਥੋੜ੍ਹੀ ਜਮੈਣ ਤੇ ਥੋੜ੍ਹਾ ਥੋੜ੍ਹਾ ਜੀਰਾ ਪਾ ਲਿਓ, ਚਮਚੇ ਦਾ ਤੀਜਾ ਹਿੱਸਾ, ਬਹੁਤ ਜ਼ਿਆਦਾ ਵੀ ਨਹੀਂ ਪਾਉਣ ਦੀ ਲੋੜ। ਆ ਲਓ, ਉੱਥੇ ਰੱਖ ਦੇ ਜਿੱਥੋਂ ਚੱਕੀ ਹੈ। ਤੇ ਇਹਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਮੈਂ ਤੁਹਾਨੂੰ ਕੈਮਰਾ ਨੇੜੇ ਕਰਕੇ ਦਿਖਾਉਂਗੀ। ਤੇ ਲਓ ਜੀ, ਇਹ ਆਪਾਂ ਆਟਾ ਪਤਲਾ ਸੀਗਾ ਕਿਉਂਕਿ ਇਹਦੇ ਵਿੱਚ ਆਪਾਂ ਆਲੂ ਪਾਉਣੇ ਆ, ਤਾਂ ਕਰਕੇ ਮੈਂ ਇਹਨੂੰ ਪਤਲਾ ਕੀਤਾ ਹੋਇਆ। ਇਹਦੇ ਵਿੱਚ ਨਮਕ ਮਿਰਚ ਪਾਤਾ, ਜੀਰਾ ਤੇ ਜਮੈਣ ਪਾਤਾ। ਹੋਰ ਤੁਸੀਂ ਧਨੀਆ ਧੁਨੀਆ ਜੋ ਪਾਉਣਾ, ਮੇਥੀ ਮੁੱਥੀ ਸੁੱਕੀ ਹੋਵੇ ਤਾਂ ਉਹ ਪਾ ਲਿਓ, ਆਪਣੇ ਵੀ ਹੈਗੀ ਆ ਵੈਸੇ। ਮੈਂ ਪਹਿਲਾਂ ਥੋੜ੍ਹੇ ਥੋੜ੍ਹੇ ਕਰਕੇ ਇਹਨਾਂ ਨੂੰ ਵਿੱਚ ਮਿਕਸ ਕਰਦੀ ਹਾਂ।
ਖਤਮ ਆ।
ਤੁਸੀਂ ਨਾ ਇਹ ਕੱਦੂਕਸ਼ ਵੀ ਕਰ ਸਕਦੇ ਹੋ, ਇਹਨੂੰ ਆਲੂਆਂ ਨੂੰ ਨਾ ਕੱਦੂਕਸ਼ ਕਰ ਲਓ, ਉਹ ਵੀ ਬਹੁਤ ਵਧੀਆ ਰਹਿਣਗੇ। ਪਰ ਇਹ ਸੰਦੀਪ ਨੇ ਮੈਨੂੰ ਪੁੱਛਣ ਤੋਂ ਪਹਿਲਾਂ ਹੀ ਚੱਕ ਕੇ ਕੁੱਟਤੇ ਸੀਗੇ। ਕੱਦੂਕਸ਼ ਜ਼ਿਆਦਾ ਵਧੀਆ ਰਹਿਣਗੇ ਬਲਕਿ। ਲਓ, ਮੈਂ ਹੁਣ ਵੀ ਇਹਨਾਂ ਨੂੰ ਕੱਦੂਕਸ਼ ਕਰ ਦੇਣੀ ਆ ਜਿਹੜੇ ਇਹਦੇ 'ਚ ਹੈਗੇ ਨੇ ਨਾ ਪਏ। ਤੇ ਆਹ ਲਓ, ਇਸ ਤਰ੍ਹਾਂ ਕਰਕੇ ਕਰੂੰਗੀ ਮੈਂ, ਨਹੀਂ ਤਾਂ ਫਿਰ ਇਹ ਗੱਠਾਂ ਜਿਹੀਆਂ ਬਣੀ ਜਾਂਦੀਆਂ ਨੇ। ਲਓ ਜੀ, ਇਸ ਤਰ੍ਹਾਂ ਕਰਕੇ ਤੁਸੀਂ ਸਾਰੇ ਆਲੂ ਆ ਜਿਹੜੇ ਉਹਨਾਂ ਨੂੰ ਕੱਦੂਕਸ਼ ਕਰਕੇ ਪਾ ਲਿਓ ਇਹਦੇ ਵਿੱਚ। ਮੈਂ ਇੱਦਾਂ ਹੀ ਕਰ ਲੈਂਦੀ ਹਾਂ ਹੁਣ, ਜੇ ਮੈਂ ਸਾਰਾ ਦਿਖਾਉਂਗੀ ਤਾਂ ਵੀਡੀਓ ਲੰਬਾ ਹੋ ਜਾਊਗਾ ਬਹੁਤ ਜ਼ਿਆਦਾ। ਠੀਕ ਹੈ ਜੀ। ਤੇ ਪਿਆਜ਼ ਆ ਜਿਹੜੇ ਸੰਦੀਪ ਇਹਦੇ ਵਿੱਚ ਕਰਕੇ ਗਈ ਆ, ਥੋੜ੍ਹਾ ਜਿਹਾ ਕੰਮ ਇਹ ਮੇਰਾ ਕਰ ਜਾਂਦੀ ਹੁੰਦੀ ਹੈ ਇੱਦਾਂ ਹੀ। ਲਓ, ਦਰੜ ਫੜ ਜੇ ਕਰਤੇ ਸੀ ਇਹਦੇ ਵਿੱਚ ਇਹਨੇ ਚੌਪਰ 'ਚ, ਉਹ ਪਾ ਲੈਂਦੇ ਆ ਇਹਦੇ ਵਿੱਚ ਆਪਾਂ।
ਲਓ ਜੀ, ਜ਼ਿਆਦਾ ਗਾੜਾ ਜਿਹਾ ਨਾ ਹੋਵੇ, ਕਿਉਂਕਿ ਫਿਰ ਇਹਨੇ ਤਵੇ ਤੇ ਫੈਲਣਾ ਨਹੀਂ ਹੈਗਾ ਜੇ ਜ਼ਿਆਦਾ ਗਾੜਾ ਹੋਇਆ। ਇਸ ਲਈ ਆਪਾਂ ਇਹਨਾਂ ਨੂੰ ਇਹਦੀ ਕੰਸਿਸਟੈਂਸੀ ਥੋੜ੍ਹੀ ਜਿਹੀ ਜਿਹੜੀ ਉਹ ਪਤਲੀ ਹੋਈ ਰੱਖਣੀ ਹੈਗੀ ਹੈ। ਲਓ ਜੀ, ਥੋੜ੍ਹਾ ਜਿਹਾ ਨਾ ਇਹਦੇ ਉੱਪਰ ਆਪਾਂ ਪਾ ਲਾਂਗੇ ਘੀ, ਆਇਲ ਲਾ ਲਿਆ ਮੈਂ, ਦੇਸੀ ਘਿਓ ਵੀ ਲਾ ਸਕਦੇ ਹੋ ਤੁਸੀਂ ਇਹਦੇ ਤੇ। ਇਦਾਂ ਕਰਕੇ ਹੀ ਪਾ ਲਿਓ, ਕਿਉਂਕਿ ਬਾਅਦ ਚ ਨਾ ਫੈਲਾਉਣੇ ਵੀ ਔਖੇ ਹੋ ਜਾਂਦੇ ਨੇ ਇਹ। ਫਿਰ ਹਲਕਾ ਹਲਕਾ ਕਰਕੇ ਇਦਾਂ ਆਪਾਂ ਫੈਲਾ ਲਾਂਗੇ। ਲਓ ਜੀ, ਥੋੜਾ ਥੋੜਾ ਸਾਈਡ ਤੋਂ ਲਾ ਦਾਂਗੇ ਆਪਾਂ ਆਇਲ। ਮੇਰਾ ਫੋਨ ਵੱਜਦਾ ਮੈਨੂੰ ਲੱਗਦਾ। ਜਦੋਂ ਇਹ ਪੂਰਾ ਪੱਕ ਜਾਊਗਾ ਨਾ, ਫੇਰ ਇਹ ਉੱਠੂਗਾ ਤਵੇ ਤੋਂ। ਕੱਚੇ ਨੂੰ ਆਪਾਂ ਇਦਾਂ ਉਠਾ ਨਹੀਂ ਸਕਦੇ ਇਹਨੂੰ। ਆਹ ਦੇਖੋ, ਜਿਵੇਂ ਜਿਵੇਂ ਪੱਕਦਾ ਜਾਊਗਾ ਉਵੇਂ ਉਵੇਂ ਇਹਨੇ ਉੱਠਣਾ ਸ਼ੁਰੂ ਹੋ ਜਾਣਾ। ਇਹ ਪਹਿਲਾਂ ਸੀਗਾ, ਪਹਿਲਾਂ ਹੋਣ ਕਰਕੇ ਥੋੜ੍ਹਾ ਜਿਹਾ ਇਦਾਂ ਹੋ ਜਾਂਦਾ। ਹੌਲੀ ਹੌਲੀ ਨਾ ਤਵਾ ਜਿਹੜਾ ਉਹ ਉਹਦੇ 'ਚ ਘੀ ਰਮ ਜੇ ਜਾਂਦਾ, ਉਦੋਂ ਬਾਅਦ ਇਹ ਵਧੀਆ ਸਹੀ ਬਣਨ ਲੱਗ ਜਾਂਦੇ ਨੇ। ਤੇ ਪਹਿਲਾਂ ਜਿਹੜਾ ਪੂੜਾ ਵੀ ਹੁੰਦਾ ਤੇ ਜਾਂ ਪਰੌਂਠਾ ਜਿਸ ਤਰ੍ਹਾਂ ਆਪਾਂ ਬਣਾ ਰਹੇ ਹਾਂ, ਇਹ ਵੀ ਇੱਕ ਤਰ੍ਹਾਂ ਦਾ ਪੂੜਾ ਹੀ ਬਣ ਜਾਂਦਾ। ਤੇ ਥੋੜ੍ਹਾ ਥੋੜ੍ਹਾ ਘੀ ਆਪਾਂ ਲਾ ਲਈਏ, ਹੌਲੀ ਹੌਲੀ ਤਵਾ ਜਿਹੜਾ ਉਹ ਠੰਡਾ ਜਿਹਾ ਹੋ ਜਾਊਗਾ, ਫਿਰ ਨਾ ਇਹ ਬਹੁਤ ਸੋਹਣਾ ਬਣਨ ਲੱਗ ਜਾਂਦੇ ਨੇ। ਲਓ, ਕੇਛੇ ਦਾ ਹੋਣਾ ਮੈਨੂੰ ਲੱਗਦਾ ਫੋਨ, ਕੇਛੇ ਦਾ ਫੋਨ ਨਾ ਆਇਆ ਹੋਵੇ, ਉਹਦਾ ਹੀ ਹੋਊਗਾ।
ਹੋਰ ਸੀ ਕਿਸੇ ਦਾ ਜੀ ਬਾਹਰ ਤਾਂ ਜਾਂਦਾ।
ਫਿਰ ਬੰਦ ਕਰਤਾ, ਦੇਖਾਂ। ਲਓ ਜੀ, ਬਸ ਹੁਣ ਜਿਹੜਾ ਅਗਲਾ ਬਣੂਗਾ ਨਾ, ਉਹ ਬਹੁਤ ਅੱਛਾ ਬਣੂਗਾ। ਇੱਕ ਵਾਰ ਥੋੜਾ ਜਿਹਾ ਹੁੰਦਾ, ਪਹਿਲੀ ਵਾਰ ਇਦਾਂ ਬਣ ਜਾਂਦਾ ਇਹ, ਖੁਰਦਰਾ ਜਿਹਾ ਹੋ ਜਾਂਦਾ।
ਪਿੱਛੇ ਨੂੰ ਫੋਨ ਕਰਨਾ।
ਪਰ ਇਹਨੂੰ ਚੰਗੀ ਤਰ੍ਹਾਂ ਰਾੜ ਲੈਣਾ ਹੈ, ਕੱਚਾ ਨਹੀਂ ਰੱਖਣਾ। ਹਜੇ ਇਹ ਕੱਚਾ ਹੈ, ਤੁਹਾਨੂੰ ਦਿਖ ਰਿਹਾ ਹੋਣਾ। ਲਓ ਜੀ, ਇੱਕ ਬਣ ਗਿਆ, ਬਹੁਤ ਪੋਲੇ ਬਣਦੇ ਆ ਇਸ ਤਰ੍ਹਾਂ। ਹੁਣ ਆਪਾਂ ਅਗਲਾ ਬਣਾਉਣੇ ਆ, ਤੇ ਅਗਲਾ ਬਣਾਉਣ ਵਾਸਤੇ ਆਪਾਂ ਤਵੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣੇ ਆ। ਤੁਸੀਂ ਜਿੰਨੇ ਮਰਜ਼ੀ ਵੱਡੇ ਬਣਾ ਲਓ ਇਹਨਾਂ ਨੂੰ, ਵੱਧ ਆਟਾ ਪਾ ਲਓਗੇ ਤਾਂ ਵੱਧ ਬਣ ਜਾਊਗਾ, ਥੋੜਾ ਲਿਕੁਇਡ ਪਾ ਲਿਆ ਤਾਂ ਥੋੜਾ ਬਣ ਜਾਊਗਾ, ਛੋਟਾ ਬਣ ਜਾਊਗਾ ਮਤਲਬ। ਤੇ ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਇਹਨਾਂ ਨੂੰ ਵੱਡੇ ਵੱਡੇ ਬਣਾਉਣਾ ਚਾਹੁੰਦੇ ਹੋ ਤਾਂ ਓਨਾ ਸਾਰਾ ਮਟੀਰੀਅਲ ਤਵੇ ਤੇ ਪਾ ਲਿਆ ਕਰੋ, ਠੀਕ ਹੈ ਜੀ। ਲਓ ਲਓ, ਜਿਹੜਾ ਹੁਣ ਇਹ ਬਣੂਗਾ ਨਾ, ਇਹ ਬਹੁਤ ਵਧੀਆ ਬਣੂਗਾ। ਥੋੜਾ ਜਿਹਾ ਇਹਨੂੰ ਸੇਕ ਲੱਗ ਜਾਣ ਦੇਵਾਂਗੇ ਆਪਾਂ। ਪੂਰਾ ਸੇਕ ਲੱਗ ਜੂਗਾ ਨਾ ਜਦੋਂ, ਫੇਰ ਇਹ ਉੱਠ ਜੂਗਾ ਤਵੇ ਤੋਂ, ਨਹੀਂ ਤਾਂ ਕੱਚਾ ਹੁੰਦਾ ਜਦੋਂ ਫਿਰ ਨਾਲ ਹੀ ਚਿਪਕ ਜਾਂਦਾ। ਲਓ, ਇਹ ਆਲੂ ਵਿੱਚ ਹੋਣ ਕਰਕੇ ਥੋੜਾ ਜਿਹਾ ਸੇਕ ਵੱਧ ਲੈਂਦੇ ਨੇ ਇਹ। ਲਓ ਜੀ, ਮੈਂ ਤੁਹਾਨੂੰ ਕਿਹਾ ਸੀ ਕਿ ਜਦੋਂ ਦੂਜਾ ਬਣਾਉਂਗੀ ਨਾ, ਉਦੋਂ ਬਹੁਤ ਵਧੀਆ ਬਣੂਗਾ। ਲਓ, ਮੈਂ ਤੁਹਾਨੂੰ ਇਹ ਬਣਾ ਕੇ ਦਿਖਾ ਦਿੰਨੀ ਆ, ਤੇ ਉਸ ਤੋਂ ਬਾਅਦ ਅਸੀਂ ਆਪਣੇ ਫੇਰ ਬਣਾ ਲਾਂਗੇ। ਲਓ, ਬਹੁਤ ਅੱਛਾ ਬਣ ਗਿਆ ਹੁਣ।
ਲਓ ਜੀ, ਬਹੁਤ ਵਧੀਆ ਪਰੌਂਠਾ ਬਣ ਗਿਆ ਆਪਣਾ। ਸੰਦੀਪ, ਆ ਜਾ ਦੇਖ ਲੈ, ਜਿਹੜਾ ਰਹਿ ਗਿਆ ਉਹ ਤੂੰ ਬਾਅਦ ਚ ਬਣਾ ਲਈ।
ਠੀਕ ਹੈ, ਮੈਂ ਨਾ ਕੱਪੜੇ ਪਾਏ ਹੋਏ ਟੱਬ।
ਤੂੰ ਮਾੜਾ ਜਿਹਾ ਦੇਖ ਲਾ,
ਹਾਂਜੀ, ਦੇ ਆਈ ਆ।
ਕੱਪੜੇ ਤਾਂ ਮਸ਼ੀਨ 'ਚ ਸਿੱਟੇ ਹੋਣੇ ਆ।
ਹਾਂ, ਟੱਬ ਭਰੀ ਜਾਂਦਾ ਨਾ, ਮੈਨੂੰ ਆਇਆ ਵੀ ਪਾਣੀ।
ਬਸ
ਹਾਂ, ਘੱਟ ਤੇ ਆ।
ਪਾਣੀ ਚੱਲੀ ਜਾਂਦਾ। ਮੈਂ ਤੈਨੂੰ ਇੱਕ ਨਾ ਪਾ ਕੇ ਦਿਖਾਉਣੀ ਆ ਇਹਦੇ ਤੇ, ਫਿਰ ਤੂੰ ਦਿਨੇ ਇਹਦੇ ਉਵੇਂ ਬਣਾ ਲਈ ਨਾ ਦੁਪਹਿਰੇ ਅੱਜ, ਠੀਕ ਹੈ?
ਠੀਕ।
ਵੇਸਟ ਥੋੜੀ ਕਰਾਂਗੇ, ਖਾਵਾਂਗੇ।
ਹੂੰ
ਲੈ ਮੈਂ ਤੈਨੂੰ ਦਿਖਾ ਦੱਸਾਂ। ਬਸ ਥੋੜਾ ਜਿਹਾ ਘੀ ਲਾਉਣਾ ਹੈ, ਨਾ ਹੋਵੇ ਬਹੁਤ ਜ਼ਿਆਦਾ ਲਾ ਲਈ। ਮਾੜਾ ਜਿਹਾ ਚੋਪੜ ਲਈ, ਫਿਰ ਇਹਨੂੰ ਆ ਦੇਖ, ਇੱਦਾਂ ਦੋ ਕੜਛੀਆਂ ਪਾ ਦੀਆਂ। ਆ ਲਓ, ਸੰਦੀਪ ਨੂੰ ਵੀ ਸਿਖਾ ਰਹੇ ਹਾਂ ਜੀ ਅੱਜ ਆਪਾਂ। ਦੋ ਕੜਛੀਆਂ ਪਾ ਕੇ ਨਾ ਬਸ ਐਂ ਕਰਕੇ ਚਲਾ ਲਈ, ਠੀਕ ਹੈ?
ਠੀਕ।
ਜੇ ਤੈਨੂੰ ਫੇਰ ਵੀ ਨਹੀਂ ਆਉਂਦੇ, ਫਿਰ ਤੂੰ ਐਂ ਕਰੀ, ਜਿਹੜਾ ਆਹ ਲਿਕੁਇਡ ਪਿਆ ਨਾ, ਇਹਦੇ ਵਿੱਚ ਹੋਰ ਆਟਾ ਪਾ ਕੇ ਬਸ ਰੋਟੀਆਂ ਬਣਾ ਲਈ। ਆਟਾ ਗੁੰਨ ਲਈ ਇਹਦਾ,
ਤੇਰਾ ਤਾਂ ਕਰੂੰਗੀ ਚੈੱਕ, ਟਰਾਈ ਕਰਕੇ।
ਟਰਾਈ ਕਰਕੇ ਦੇਖ ਲਈ, ਠੀਕ ਹੈ? ਲੈ ਹੁਣ ਤੂੰ ਇਹਦੇ ਤੇ ਟਰਾਈ ਕਰਕੇ ਦੇਖ ਲਾ। ਬਸ ਘੀ ਨਾ ਬਾਹਲਾ ਲਾਈ, ਇਹ ਨਾ ਹੋਵੇ ਸਾਨੂੰ ਐ ਚਿਉਂਦੇ ਚਿਉਂਦੇ ਪਰੌਂਠੇ ਖਵਾ ਦੇ। ਬਸ ਜਦੋਂ ਇਹ ਪੱਕ ਜੂਗਾ, ਉਦੋਂ ਇਹਨੇ ਆਪਣੇ ਆਪ ਹੀ ਉਹ ਉੱਠ ਜਾਣਾ ਤਵੇ ਤੋਂ।
ਅੱਛਾ।
ਹੁਣ ਤੈਨੂੰ ਦੱਸ ਦਿੰਨੀ ਆ। ਚੱਲ ਹੁਣ ਇੱਕ ਵਾਰੀ ਇੱਕ ਲਾ ਕੇ, ਜਿਵੇਂ ਪੂੜੇ ਬਣਾਉਣੇ, ਪੂੜੇ ਬਣਾਉਣੇ ਆਉਂਦੇ ਤੈਨੂੰ?
ਨਾ, ਮੈਂ ਤਾਂ ਨਹੀਂ ਬਣਾਈ, ਬੀਬੀ ਬਣਾਉਂਦੀ ਹੁੰਦੀ ਸੀ ਤਾਂ ਹੁਣ।
ਬਣਾਏ ਨਹੀਂ ਕਦੇ? ਚਲ ਬਸ ਫਿਰ ਆਹ ਦੇਖ ਲੈ, ਨਾਲੇ ਪਰੌਂਠੇ ਤੈਨੂੰ ਉਹ ਆ ਜਾਣਗੇ, ਪੂੜੇ ਬਣਾਉਣੇ ਆ ਜਾਣਗੇ। ਆ ਦੇ, ਜਿਵੇਂ ਜਿਵੇਂ ਪੱਕਣ ਲੱਗ ਗਿਆ, ਉੱਠਣ ਲੱਗ ਗਿਆ ਨਾ ਇਹ ਤਵੇ, ਤਵਾ ਛੱਡਣ ਲੱਗ ਗਿਆ।
ਹੂੰ।
ਕੱਚੇ ਨੂੰ ਹੀ ਉੱਠਣਾ ਨਹੀਂ ਇਹਨੇ, ਫਿਰ ਟੁੱਟ ਜੂਗਾ। ਆ ਦੇ, ਚੱਕ, ਠੀਕ ਹੈ?
ਠੀਕ ਹੈ।
ਬਸ ਆਈਂ ਬਣ ਜੂਗਾ। ਹੁਣ ਤੈਨੂੰ ਪਤਾ ਲੱਗ ਗਿਆ, ਇਹਨੂੰ ਪੂਰਾ ਕਰ ਦੇ। ਲੋ ਵੀ ਕੁੜੀਓ, ਗਰਲਸ, ਬੇਟੀਆਂ, ਧੀਆਂ, ਭੈਣਾਂ, ਛੋਟੀਆਂ ਭੈਣਾਂ, ਸਾਰਿਆਂ ਲਈ ਆ ਇਹ। ਔਰ ਦੇਖੋ ਤੁਸੀਂ ਕਿੰਨਾ ਵਧੀਆ ਜਿਹੜਾ ਆਲੂ ਵਾਲਾ ਪਰੌਂਠਾ ਬਣ ਕੇ ਰੈਡੀ ਹੋਇਆ। ਲਓ, ਚਾਹੇ ਤੁਸੀਂ ਇਹਦੇ ਵਿੱਚ ਕਿੰਨੇ ਮਰਜ਼ੀ ਆਲੂ ਪਾ ਲਓ, ਮੇਰਾ ਤਾਂ ਆਟਾ ਹੀ ਥੋੜਾ ਜਿਹਾ ਸੀ ਤੇ ਮੈਂ ਥੋੜੇ ਆਲੂ ਪਾਏ ਆ। ਇੰਨੇ ਸੌਫਟ ਬਣਦੇ ਆ ਨਾ ਜੀ ਇਹ, ਆ ਲਓ, ਬੜੇ ਜ਼ਿਆਦਾ ਸੌਫਟ ਬਣਦੇ ਆ, ਇੰਨੇ ਟੇਸਟੀ ਖਾਣ 'ਚ ਬਣਦੇ ਆ। ਇਹ 'ਚ ਜੋ ਮਰਜ਼ੀ ਪਾਈ ਚਲੋ, ਮੇਥੀ ਪਾ ਲਓ, ਪਾਲਕ ਪਾ ਲਓ, ਧਨੀਆ ਪਾ ਲਓ, ਹੋਰ ਜੋ ਚੀਜ਼ਾਂ ਤੁਹਾਡਾ ਜੀ ਕਰਦਾ ਇਹ 'ਚ ਐਡ ਕਰ ਲਓ ਤੁਸੀਂ, ਠੀਕ ਹੈ ਜੀ? ਪਿਆਜ਼ ਪਾ ਲਓ, ਲਸਣ ਪਾ ਲਓ, ਅਦਰਕ ਕੱਦੂਕਸ਼ ਕਰਕੇ ਪਾ ਲਓ। ਤੇ ਆਪਾਂ ਸਿਰਫ ਅੱਜ ਇਹਦੇ ਵਿੱਚ ਪਿਆਜ਼ ਪਾਏ ਸੀ ਤੇ ਆਲੂ ਪਾਏ ਸੀ, ਠੀਕ ਹੈ? ਤੇ ਆਟਾ ਪਤਲਾ ਰੱਖਿਓ। ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਕਿੰਨਾ ਕੁ ਪਤਲਾ ਰੱਖਣਾ ਹੈਗਾ। ਹੁਣ ਜਿਹੜੀਆਂ ਮੇਰੇ ਵਰਗੀਆਂ ਭੈਣਾਂ ਨੇ, ਉਹ ਕਹਿਣਗੀਆਂ ਵੀ ਇਹ ਰੋਟੀ ਥੋੜਾ ਸੀਗੀ, ਇਹ ਤਾਂ ਪੂੜੇ ਸੀ। ਮੈਂ ਬਿਲਕੁਲ ਨਹੀਂ ਕਹਿ ਰਹੀ ਕਿ ਇਹ ਰੋਟੀ ਹੈ, ਬਿਲਕੁਲ ਨਹੀਂ ਕਹਿ ਰਹੀ ਕਿ ਆਲੂ ਵਾਲੇ ਪਰੌਂਠੇ ਹੈ, ਬਿਲਕੁਲ ਪੂੜੇ ਨੇ ਇਹ, ਜਿਵੇਂ ਆਪਾਂ ਤਵੇ ਵਾਲੇ ਪੂੜੇ ਬਣਾਉਣੇ ਹੁੰਦੇ ਆ। ਪ੍ਰੋਸੀਜਰ ਉਹੀ ਹੈ, ਪਰ ਜਿਨ੍ਹਾਂ ਨੂੰ ਨਹੀਂ ਬਣਾਉਣੇ ਆਉਂਦੇ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ, ਉਹ ਇਸ ਤਰੀਕੇ ਨਾਲ ਆਲੂ ਵਾਲੇ ਪਰੌਂਠੇ ਬਣਾਓ ਤੇ ਖਾਓ। ਮੈਂ ਕਹਿੰਦੀ ਆ ਵੀ ਜਿਹੜੇ ਆਪਾਂ ਦੂਜੇ ਤਰੀਕੇ ਨਾਲ ਆਲੂ ਵਾਲੇ ਪਰੌਂਠੇ ਬਣਾਉਣੇ ਨਾ, ਉਸ ਤੋਂ ਵੀ ਜ਼ਿਆਦਾ ਸੌਫਟ ਬਣਦੇ ਨੇ। ਤੇ ਫਿਰ ਹਰਜ ਹੀ ਕੀ ਹੈ ਇਸ ਤਰ੍ਹਾਂ ਬਣਾਉਣ ਦੇ ਵਿੱਚ ਵੀ, ਸੌਖੇ ਵੀ ਬਣ ਜਾਂਦੇ ਨੇ। ਸੋ ਮੈਨੂੰ ਲੱਗਦਾ ਕਿ ਕੁੜੀਆਂ ਨੂੰ ਬਹੁਤ ਪਸੰਦ ਆਊਗਾ ਅੱਜ ਦਾ ਵਲੌਗ। ਇਸ ਤਰ੍ਹਾਂ ਦੇ ਵਲੌਗ ਸ਼ੇਅਰ ਕਰਦਿਆ ਕਰੋ, ਕਿਉਂਕਿ ਆਪਣੇ ਬੱਚੇ ਬਾਹਰ ਵੀ ਬਹੁਤ ਬੈਠੇ ਨੇ, ਮੁੰਡਿਆਂ ਲਈ ਵੀ ਹੈਗਾ ਇਹ। ਮੁੰਡੇ ਕੁੜੀਆਂ ਜਿਹੜੇ ਬਾਹਰ ਬੈਠੇ ਨੇ, ਜਿਨ੍ਹਾਂ ਦੇ ਵਿਚਾਰੀਆਂ ਦੀਆਂ ਮਾਵਾਂ ਇੱਧਰ ਨੇ, ਰੋਟੀ ਬਣਾ ਕੇ ਖਵਾਉਣ ਵਾਲਾ ਕੋਈ ਨਹੀਂ ਆ। ਕਦੇ ਕਦੇ ਤਾਂ ਉਹਨਾਂ ਦਾ ਵੀ ਆਲੂ ਵਾਲੇ ਪਰੌਂਠੇ ਖਾਣ ਨੂੰ ਜੀ ਕਰਦਾ, ਫਿਰ ਉਹ ਰੈਸਟੋਰੈਂਟਾਂ 'ਚ, ਹੋਟਲਾਂ 'ਚ ਖਾਂਦੇ ਨੇ, ਹਨਾ। ਤੇ ਆਪਦੇ ਹੱਥ ਨਾਲ ਇਸ ਤਰੀਕੇ ਨਾਲ ਬਣਾ ਕੇ ਖਾ ਲਿਆ ਕਰੋ, ਠੀਕ ਹੈ ਜੀ। ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਬਾਹਰਲੇ ਬੱਚੇ ਆ ਜਿਹੜੇ, ਉਹ ਵੀ ਇਸ ਤਰੀਕੇ ਨਾਲ ਪਰੌਂਠੇ ਬਣਾ ਕੇ ਖਾ ਲੈਣ। ਚਲੋ ਠੀਕ ਹੈ ਜੀ, ਮੈਨੂੰ ਲੱਗਦਾ ਇਹ ਤੁਹਾਨੂੰ ਵਲੌਗ ਪਸੰਦ ਆਊਗਾ, ਮੇਰੇ ਨਾਲ ਦੀਆਂ ਭੈਣਾਂ ਨੂੰ ਵੀ ਪਸੰਦ ਆਊਗਾ, ਤੇ ਕਿਉਂਕਿ ਸੌਫਟ ਬਹੁਤ ਬਣਦਾ, ਤੇ ਇਸ ਤਰੀਕੇ ਨਾਲ ਮੇਰੇ ਨਾਲ ਦੀਆਂ ਭੈਣਾਂ ਤੇ ਮੈਂ, ਅਸੀਂ ਸਾਰੇ ਇਸ ਤਰੀਕੇ ਨਾਲ ਬਣਾ ਕੇ ਖਾ ਸਕਦੇ ਹਾਂ। ਤੇ ਲਓ ਜੀ, ਵਲੌਗ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਫਿਰ ਮਿਲਦੇ ਹਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।